Akali Dal Waris Punjab De ਪਾਰਟੀ ਦੀ ਵਿਸ਼ੇਸ਼ ਮੀਟਿੰਗ ਸਾਂਸਦ ਭਾਈ amritpal singh ਤੇ ਪਿਤਾ ਬਾਪੂ ਤਰਸੇਮ ਸਿੰਘ ਅਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਦੀ ਅਗਵਾਈ ਹੇਠ ਹੋਈ ਹੈ। ਫਤਿਹਗੜ੍ਹ ਸਾਹਿਬ ਦੇ ਵਿਖੇ ਹੋਈ ਮੀਟਿੰਗ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਵਿਚਾਰ ਕੀਤੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਬਾਪੂ ਤਰਸੇਮ ਸਿੰਘ ਅਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਕਿ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
ਇਹ ਜੋ ਆਪਾਂ 14 ਤਰੀਕ ਨੂੰ ਮਾਘੀ ਦੇ ਮੇਲੇ ਤੇ ਮੁਕਤਸਰ ਸਾਹਿਬ ਪਵਿੱਤਰ ਧਰਤੀ ਤੇ ਆਪਾਂ ਇੱਕ ਪਾਰਟੀ ਦਾ ਆਗਾਜ਼ ਕੀਤਾ ਸੀ, akali dal waris punjab de, ਤੇ ਉਹਦੇ ਵਿਸਥਾਰ ਵਾਸਤੇ ਅਸੀਂ ਜ਼ਿਲ੍ਹੇ ਵਾਈਜ਼ ਸਭ ਜਗ੍ਹਾ ਤੇ ਮੀਟਿੰਗਾਂ ਕਰਕੇ ਉੱਥੇ ਕੁਝ ਬੰਦਿਆਂ ਨੂੰ ਜ਼ਿੰਮੇਵਾਰੀਆਂ ਦੇ ਰਹੇ ਹਾਂ ਕਿ ਉਹ ਅੱਗੇ ਜੋ ਸਾਡਾ ਪੰਥ ਬਚਾਓ ਪੰਜਾਬ ਬਚਾਓ ਏਜੰਡਾ ਵਾ, ਉਹਨੂੰ ਆਪਾਂ ਘਰ ਘਰ ਤੱਕ ਲੈ ਕੇ ਜਾਈਏ। ਉਹਦੇ ਤਹਿਤ ਅੱਜ ਅਸੀਂ ਇਹ ਪਾਕ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਸ਼ਹੀਦਾਂ ਦੇ ਚਰਨਾਂ 'ਚ ਨਮਸਕਾਰ ਕੀਤੀ ਪਹਿਲਾਂ ਤੇ ਉਦੋਂ ਬਾਅਦ 'ਚ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਸਾਰੇ ਇਹ ਪੰਜ ਮੈਂਬਰੀ ਕਮੇਟੀ ਦਾ ਇੱਥੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਪੂਰੇ ਜ਼ਿਲ੍ਹੇ ਨੂੰ ਦੀ ਦੇਖ ਰੇਖ ਕਰਨਗੇ ਤੇ ਜ਼ਿਲ੍ਹੇ 'ਚ ਹਰੇਕ ਘਰ ਤੱਕ ਜੋ ਪੰਥ ਬਚਾਓ ਪੰਜਾਬ ਬਚਾਓ ਏਜੰਡਾ ਆਪਣਾ ਉਹਨੂੰ ਲੈ ਕੇ ਜਾਣਗੇ, ਲੋਕਾਂ ਤੱਕ ਲੈ ਕੇ ਜਾਣਗੇ ਤੇ ਇਸ ਪਾਰਟੀ ਨੂੰ ਮਜ਼ਬੂਤੀ ਵਾਸਤੇ ਕੰਮ ਕਰਨਗੇ।
ਕਿਹਨੂੰ ਕਿਹਨੂੰ ਅਹੁਦੇਦਾਰੀ ਦਿੱਤੀਆਂ ਗਈਆਂ ਨੇ ਜੀ? ਕੀ ਕੀ ਅਹੁਦੇਦਾਰੀ ਲਏ?
ਇਹਦੇ 'ਚ ਜੀ ਅਸੀਂ ਜਿਹੜੇ ਮੁੱਖ ਇਹਨਾਂ ਦੇ ਇੱਥੋਂ ਦੇ ਸੇਵਾਦਾਰ ਲਾਏ ਗਏ ਆ ਅਬਜ਼ਰਵਰ, ਉਹ ਸੰਦੀਪ ਸਿੰਘ ਰਪਾਲੋਂ ਆ ਤੇ ਬਾਕੀ ਜਿਹੜੀ ਇਹ ਟੀਮ ਹੈ ਉਹਨਾਂ ਦੇ ਮੈਂ ਸਾਰਿਆਂ ਦੇ ਕਰੈਕਟਲੀ ਨਾਂ ਤੇ ਵੈਸੇ ਨਹੀਂ ਜਾਣਦਾ, ਤੁਹਾਡੇ ਕੋਲ ਹੈਗੇ ਆ ਤੇ ਉਹ ਤੁਸੀਂ ਇਹ ਲੈ ਲਿਓ। ਤੇ ਇਹ ਪੰਜ ਮੈਂਬਰੀ ਕਮੇਟੀ ਉਹ ਤੋਂ ਅੱਗੇ ਬਲਾਕ ਦੀ ਇਹਨਾਂ ਨੂੰ ਸਾਰੇ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਕਿ ਬਲਾਕ ਦੀ ਵੀ ਤੁਸੀਂ ਚੋਣ ਕਰਨੀ ਹੈ, ਅੱਗੇ ਸਰਕਲ ਦੀ ਵੀ ਕਰਨੀ ਆ ਤੇ ਫਿਰ ਪਿੰਡਾਂ ਤੱਕ ਤੁਸੀਂ ਪਹੁੰਚ ਕਰਨੀ ਹੈ। ਤੇ ਉਹਦੀ ਇਹ ਹੁਣ ਮਜਬੂਰੀ ਬਣ ਗਈ ਹੈ ਪਾਰਟੀ ਬਣਾਉਣੀ, ਨਹੀਂ ਤੇ ਪਾਰਟੀ ਬਣਾਉਣੀ ਕੋਈ ਐਡਾ ਸੌਖਾ ਜਿਹਾ ਕੰਮ ਨਹੀਂ ਗਾ, ਜਾਂ ਇਹ ਚੀਜ਼ ਹੈ ਕਿ ਹਾਲਾਤ ਹੀ ਇੱਦਾਂ ਦੇ। ਹੁਣ ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਸੀ, ਉਹ ਦੋ ਧਿਰਾਂ ਜਿਹੜੀਆਂ ਫੇਲ ਹੋਈਆਂ, ਤੀਜੀ ਲਿਆਂਦੀ, ਤੀਜੀ ਨੇ ਵੀ ਸਾਨੂੰ ਲੁੱਟਣ ਕੁੱਟਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਹੁਣ ਇਹ ਪੰਜਾਬ ਦੇ ਲੋਕਾਂ ਦੀ ਇੱਕ ਮਜਬੂਰੀ ਆ ਕਿ ਇਹ ਪਾਰਟੀ ਬਣਾਉਣੀ ਤੇ ਉਹਦੇ ਵਾਸਤੇ ਅੱਗੇ ਸੰਘਰਸ਼ ਕਰਨਾ।
ਬਾਬਾ ਜੀ, ਜਿਹੜੀ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਦਾ ਸਹਿਯੋਗ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਨਹੀਂ, ਅਸੀਂ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਸਤਿਕਾਰ ਕਰਦੇ ਹਾਂ ਸਾਰਿਆਂ ਨੂੰ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੱਧ ਤੋਂ ਵੱਧ ਸਾਡੇ ਨਾਲ ਚੱਲ ਸਕਦੀਆਂ ਤੇ ਅਸੀਂ ਉਹਨਾਂ ਨੂੰ ਨਾਲ ਲਵਾਂਗੇ।
ਤੇ 2027 ਦੀਆਂ ਚੋਣਾਂ ਬਾਰੇ ਕੀ ਪ੍ਰੋਗਰਾਮ ਹੈ ਆਪਣਾ ਜਿਹੜਾ?
ਨਹੀਂ, ਪ੍ਰੋਗਰਾਮ ਅਜੇ ਫਿਲਹਾਲ ਤਾਂ ਅਸੀਂ ਆਪਣੀ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ, ਉਹਦੇ ਪਿੰਡਾਂ ਤੱਕ ਉਹਦੀਆਂ ਇਕਾਈਆਂ ਬਣਾਵਾਂਗੇ, ਲੋਕਾਂ ਨੂੰ ਆਪਣੇ ਨਾਲ ਜੋੜਾਂਗੇ। ਫਿਰ ਜਦੋਂ 27 ਆਊਗਾ, 27 ਬਾਰੇ ਵੀ ਉਦੋਂ ਵਿਚਾਰ ਆਪਦੀ ਲੜੀ ਜਾਏਗੀ ਜੀ।
ਨਹੀਂ, ਚੋਣ ਲੜੀ ਜਾਏਗੀ ਨਾ?
ਉਹ ਰਾਜਨੀਤਿਕ ਪਾਰਟੀ ਬਣਾਈ ਤੇ ਇਹ ਰਾਜਨੀਤਿਕ ਲੜਾਈ ਲੜਨ ਵਾਸਤੇ ਬਣਾਈ ਨਾ ਜੀ। ਇਹ 'ਚ ਬਹੁਤ ਵੱਡਾ ਖਲਾਅ ਜਿਹੜੇ ਸਾਡੇ ਨਾਲ ਸਾਡੇ ਰਾਜਨੀਤਿਕ ਲੋਕ ਸਾਡੇ ਨਾਲ ਵਾਅਦੇ ਕਰਕੇ ਮੁੜ ਕੇ ਜਾ ਕੇ ਮੁੱਕਰ ਜਾਂਦੇ ਰਹੇ, ਉਹ ਜੋ ਸਾਡੇ ਹਾਲਾਤ ਇਸੇ ਕਰਕੇ ਇੱਦਾਂ ਦੇ ਹੋਏ ਆ।
ਭਾਈ ਸਾਹਿਬ ਨੇ ਪਿਛਲੇ ਦਿਨ ਇੱਕ ਰਿਟ ਤਿਆਰ ਕੀਤੀ ਸੀ ਕਿ ਉਹਨਾਂ ਨੂੰ ਲੋਕ ਸਭਾ ਵਿੱਚ ਆਵਾਜ਼ ਦਵਾਉਣ ਲਈ ਜਾਣਾ ਦਿੱਤਾ ਜਾਵੇ, ਪਰ ਉਹ ਕਿਵੇਂ ਕੀ ਹੋਇਆ ਕਿ ਆਗਿਆ ਦਿੱਤੀ ਨਹੀਂ?
ਆਗਿਆ ਦਿੱਤੀ ਜਾਵੇ ਜਾਂ।
ਨਹੀਂ, ਇਹ ਤੇ ਦੇਖੋ ਜੀ ਬਹੁਤ ਵੱਡੀ ਬੇਇਨਸਾਫੀ ਆ ਕਿ ਜਿਹੜੀ ਕੋਈ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਉਹਨੂੰ ਤੁਸੀਂ ਬਿਨਾਂ ਵਜ੍ਹਾ ਜੇਲ੍ਹ 'ਚ ਰੱਖੋ ਤੇ ਉਹਨਾਂ ਦੀ ਜਿਹੜੀ ਲੋਕਾਂ ਦੀ ਗੱਲ ਉਹਨੂੰ ਲੋਕਾਂ ਦੇ ਮਸਲੇ ਉਠਾਉਣ ਨਾ ਦਿੱਤੇ ਜਾਣ, ਲੋਕਾਂ ਨੂੰ ਇੱਕ ਬਹੁਤ ਵੱਡੀ ਉਮੀਦ ਹੈ ਉਹਨਾਂ ਤੋਂ ਵੈਸੇ ਵੀ ਵੀ ਜਦੋਂ ਲੋਕਾਂ ਨੇ ਤਾਂ ਹੀ ਉਹਨਾਂ ਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ ਕਿ ਉਹ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚੋਂ ਕੱਢ ਸਕਦੇ ਆ। ਤੇ ਮੇਰੇ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਆਪਣੇ ਫੈਸਲਿਆਂ 'ਤੇ ਗੌਰ ਕਰਕੇ ਤੇ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਤੁਰੰਤ ਛੱਡਿਆ ਜਾਣਾ ਚਾਹੀਦਾ ਤੇ ਉਹਨਾਂ ਦੀ ਜਿਹੜੀ ਉਹ ਜ਼ਿੰਮੇਵਾਰੀ ਲਾਈ ਹੈ ਸੰਗਤਾਂ ਨੇ, ਉਹ ਪਾਰਲੀਮੈਂਟ 'ਚ ਵੀ ਆਪਣੇ ਪੰਜਾਬ ਦੀ, ਪੰਥ ਦੀ ਇਹ ਜਿਹੜੀ ਹੈ ਗੱਲ ਕਰ ਸਕਣ।